ਉਹ ਮਿਸਤਰੀ ਲਾ ਦੇ ਇੱਟ ਹੁਣ।
ਉਹ ਖੜ ਜਾ, ਸਾਲ ਚ ਤਾਂ ਕਰ ਲਾਂ ਯਾਰ, ਮੁੜ ਕੇ ਬਿੰਗਾ ਟੇਢਾ ਹੋ ਗਿਆ ਕੌਲਾ, ਫੇਰ ਤੁਸੀਂ ਝਾਕੀ ਜਾਓਗੇ।
ਦਾਦਾ, ਇਹਦੇ ਕੋਲ ਕੱਲ ਤਾਂ ਇੱਕ ਲੱਟੂ ਸੀਗਾ, ਅੱਜ ਪਤਾ ਨਹੀਂ ਦੋ ਲੈ ਆਇਆ।
ਉਹ ਦੋ ਲਾਟੂਆਂ ਦੀ ਲੋੜ ਕਿਉਂ ਨਹੀਂ? ਲਾਟੂ ਨਹੀਂ, ਨਾਲੇ ਇਹ ਸਾਲ ਹੈ, ਰਿਸਪੈਕਟ 'ਚ ਬੋਲੋ ਮੇਰੇ ਸੰਦਾਂ ਨੂੰ। ਸਾਲ ਕਹਿੰਦੇ ਆ ਇਹਨੂੰ। ਆ ਇਧਰਲੇ ਪਾਸੇ ਲੱਗਦਾ, ਆ ਇਧਰਲੇ ਪਾਸੇ ਲੱਗੂਗਾ, ਠੀਕ ਹੈ? ਦੋ ਪਾਸੇ ਸਾਲ ਕਰੂੰਗਾ। ਤੂੰ ਖੜ ਜਾ, ਇੰਨੀ ਕਾਹਲ ਕਿਉਂ ਕਰਦਾ ਹੈ? ਕਾਹਲ ਨਾ ਕਰ, ਠੀਕ ਹੈ?
ਤੇ ਇੱਟ ਤਾਂ ਲਾਈ ਗਈ।
ਦੋ ਦਿਹਾੜੀਆਂ ਵੱਧ ਲੱਗ ਜਾਣਗੀਆਂ, ਮੁੜ ਕੇ ਕੌਲਾ ਬਿੰਗਾ ਹੋ ਗਿਆ, ਝਾਕੀ ਜਾਓਗੇ।
ਦੋ ਦੋ ਆ 400 ਦਾ ਸਾਥੋਂ ਲਾਟੂਆਂ ਦਾ ਲੈਣੇ, ਇੱਟ ਇੱਕ ਲਾਉਣਾ।
ਇੱਕ ਇੱਟ ਫਿਰ ਸਾਲ 'ਚ ਕਰਕੇ ਲਾਉਂਗਾ, ਜੇ ਹੁਣ ਇੱਥੋਂ ਬਿੰਗਾ ਕੌਲਾ ਹੋ ਗਿਆ ਮੁੜ ਕੇ ਝਾਕੀ ਜਾਓਗੇ, ਮੈਂ ਤਾਂ ਦਿਹਾੜੀ ਲੈ ਕੇ ਟੱਪ ਜਾਊਂਗਾ। ਇਹ ਜ਼ਰੂਰੀ ਹੁੰਦਾ।
ਇਹ ਤੇਰੇ ਸ਼ਹਿਰ ਤਾਂ ਨਹੀਂ ਫੇਰ ਮੁੱਕਦੇ।
ਮੁੱਕਦੇ ਕਿਉਂ ਨਹੀਂਗੇ?
ਸਵੇਰੇ ਦੋ ਹੋਰ ਲੈ ਆਏਗਾ।
2000 ਲੋੜ ਪੈਂਦੀ ਇੱਕ ਛੋਟੇ ਦੀ, ਇੱਕ ਵੱਡੇ ਦੀ। ਲੈ ਤੁਸੀਂ ਤਾਂ ਇਹਨਾਂ ਨਾਲ ਲੜੀ ਜਾਂਦੇ ਹੋ।
ਤੂੰ ਯਾਰ ਇੱਟ ਫੜ, ਇੱਟ ਲਾ।
ਇੱਟ ਲਾਵਾਂਗੇ, ਖੜ ਜਾ 2 ਮਿੰਟ, ਜਰਾਨ ਤਾਂ ਕਰ ਲੈ ਕਿਰਾ, ਮੈਨੂੰ ਸਾਲ 'ਚ ਤਾਂ ਕਰ ਲੈਂਦੇ, ਇੱਟਾਂ ਤਾਂ ਬਾਹਰ ਤੁਰੀਆਂ ਫਿਰਦੀਆਂ।
ਤੇਰੇ ਕਿਹਾ ਲਾ ਦੇ ਇੱਟ ਯਾਰ, ਤੂੰ ਤਾਂ ਮੇਰੇ 2 ਘੰਟੇ ਹੋ ਗਏ।
ਉਹ ਲਾਈ ਜਾਂਦਾ ਸਾਲ 'ਚ ਕਰ ਲੈ। ਟਾਈਮ ਕੀ ਹੋ ਗਿਆ?
ਟਾਈਮ ਤਾਂ 6 ਵੱਜ ਗਏ।
6 ਵੱਜ ਗਏ।
ਹਾਂ,
ਲੈ ਫਿਰ ਮੇਰਾ ਤਾਂ ਟਾਈਮ ਹੋ ਗਿਆ, ਇਹ ਇੱਟ ਤੜਕੇ ਲਾਵਾਂਗੇ ਆਪਾਂ, ਠੀਕ ਹੈ?
ਤੇ ਫਿਰ ਐਵੇਂ ਤਾਂ ਦਿਹਾੜੀ ਲੁੱਕ ਤੁੱਕ ਦੀ ਲੈ ਗਿਆ।
ਤੇ ਵੀ ਦਿਹਾੜੀ ਆ ਸਾਲ 'ਚ ਕਰਤੀ ਇੱਟ, ਤੜਕੇ ਆ ਕੇ ਇੱਟ ਲਾਉਣੀ ਆ ਆਪਾਂ, ਹੁਣ ਸਾਲ 'ਚ ਕਰਤੀ, ਠੀਕ ਹੈ? ਆ ਲਓ, ਇਹ ਆ ਮੇਰੇ ਸੰਦ ਸਾਂਭ ਕੇ ਰੱਖ ਦਿਓ ਤੇ ਮੈਂ ਚੱਲਿਆ, ਠੀਕ ਹੈ?
ਰੱਖ ਰੱਖ ਰੱਖ।
ਹਾਂ, ਸਾਂਭ ਕੇ ਰੱਖ ਦਿਓ।
ਦਾਦਾ, ਇਹ ਤਾਂ ਉਹੀ ਕੰਮ ਹੋ ਗਿਆ।
ਆਹਾ।
ਦਾਦਾ, ਲਾਟੂ ਜੀ ਨੱਪ, ਮੈਨੂੰ ਫੜਾ ਗਰੰਡੀ। ਇੱਧਰ ਆਇਆ, ਇੱਥੇ ਨੱਪ।
ਇੱਥੇ ਇੱਥੇ ਦੱਬਦੇ ਯਾਰ।
ਖੜ ਜਾ, ਖੜ ਜਾ, ਓ ਮੇਰੇ ਨਾ ਮਾਰੀ, ਖੜ ਜਾ।
ਬਸ ਇੰਨਾ ਬਹੁਤ ਹੈ ਟੋਆ।
ਆਈ ਤੇ ਲਾਟੂ ਹੋਣਗੇ
ਉਹ ਯਾਰ ਇੰਨਾ ਦਾ ਵੱਧ ਤੇ ਮਿੱਟੀ ਪਾ ਦੇ, ਡਲੇ ਧਰਦੇ ਯਾਰ।
ਇੱਥੇ।
ਚੱਕ।
ਸਾਰਾ ਕੁਛ ਤਾਂ ਦਿਖੀ ਜਾਂਦਾ ਹੈਗਾ।
ਉਹ ਨਹੀਂ ਸੀ ਤਾਂ ਉਹ ਅੰਨਾ ਹੈ, ਉਹਨੂੰ ਕੀ ਦੀਂਦੇ।
ਲੈ, ਉਹ ਨਾ ਦਾ
ਚੱਕ, ਆ ਜਾ।
ਆ ਇਹਦਾ ਆਹ ਤਾਂ ਇੱਥੇ ਤਾਂ। ਦਾਦਾ, ਜਦੋਂ ਉਹ ਮਿਸਤਰੀ ਕੱਲ ਨੂੰ ਆਇਆ, ਲਾਟੂ ਜੇ ਕੱਢ ਕੇ ਨਹੀਂ ਦੇ ਦੇ ਭਾਂ ਦੀ ਕਿੰਨੀ ਵੀ ਭਕਾਈ ਮਾਰੀ ਜਾਵੇ, ਐ ਤਾਂ ਉਹ ਆਪਣੀ ਕੋਠੀ ਨਹੀਂ ਪਾਉਂਦਾ।
ਆਪਾਂ ਦੱਬ ਕੇ ਰੱਖਾਂ, ਦੱਸਦੇ ਨਹੀਂ।
ਹਾਂ, ਆਪਾਂ ਦੱਸਦੇ ਹੀ ਨਹੀਂ।
ਹੋਰ।
ਦਾਦਾ, ਲਾ ਉਹ ਆ ਗਿਆ ਮਿਸਤਰੀ, ਹੁਣ ਮੰਨੀ ਨਾ।
ਨਹੀਂ ਮੰਨਦੇ ਆਪਾਂ, ਦਿੰਦੇ ਨਹੀਂ।
ਲਓ ਭਾਈ, ਹੋਰ
ਚੱਲ ਬਈ ਮਿਸਤਰੀਆ, ਹੁਣ ਇੱਟ ਲਾ।
ਇੱਟ ਤਾਂ ਲਾਉਣੇ ਐ।
ਹਾਂ ਹਾਂ,
ਚਾਹ ਚੂ ਬਣਾ ਲਈ? ਚਾਹ ਚੂ ਲਿਆ ਤੂੰ।
ਚਾਹ ਹੁਣ ਲੈ ਕੇ ਆਵਾਂ।
ਹਾਂ, ਚਾਹ ਚੂ ਲਿਆ। ਤੇ ਐਂ ਕਰ, ਪਹਿਲਾਂ ਉਰੇ ਆ, ਚਾਹ ਤਾਂ ਆਪਾਂ ਫੇਰ ਹੀ ਬਣਾਵਾਂਗੇ, ਫੇਰ ਤੁਸੀਂ ਆਖੋਗੇ ਮਿਸਤਰੀ ਹੱਥ ਨਹੀਂ ਲਾਉਂਦਾ, ਹਨਾ?
ਦਾਦਾ, ਚੱਲ ਤੂੰ। ਹਾਂ ਹਾਂ
ਤਾਂ ਇੱਟਾਂ ਉੱਟਾਂ ਤਾਰਾਂ ਸਾਰੀਆਂ, ਠੀਕ ਹੈ?
ਹਾਂ,
ਸਭ ਤਾਰਾ।
ਸਾਲ ਲਿਆਓ, ਆਪਾਂ ਹੁਣ ਲਾਉਣ ਲੱਗ ਜਾਂਦੇ ਆ। ਜੋ ਮਸਾਲ ਸਾਲ ਨਹੀਂ, ਸਾਲ, ਸਾਲ ਮੇਰੇ ਸੰਦ ਸਾਲ।
ਸਾਲ 2025।
ਉਹ ਤਾਂ ਯਾਰ 2025 ਹੈ।
ਉਹ ਸਾਲ ਉਹ ਨਹੀਂ, 2025 ਦਾ ਮੈਨੂੰ ਵੀ ਪਤਾ ਹੈ, ਮੇਰੇ ਸਾਲ।
ਸਾਲ ਨਹੀਂ, ਸਾਨੂੰ ਨਹੀਂ ਪਤਾ
ਹਾਂ, ਸਾਲ 2025।
ਕਮਾਲ ਦੀ ਗੱਲ ਹੈ ਯਾਰ, ਉਹ 2025 ਨਹੀਂ, ਮੇਰੇ ਸਾਲ ਜਿਹਦੇ ਨਾਲ ਮੈਂ ਮਿਣਤੀ ਕਰਦਾ ਸੀ ਗੱਲ।
2025 ਹੈ। ਉਹ ਤੂੰ ਆਪਦੇ ਨਾਲ ਹੀ ਲੈ ਲੂਗਾ, ਸਾਨੂੰ ਨਹੀਂ ਪਤਾ।
ਨਾਲ ਕਿੱਥੇ ਲੈ ਗਏ ਯਾਰ? ਕੱਲ ਸੋਨੂੰ ਤਾਂ ਫੜਾ ਕੇ ਗਿਆ, ਐ ਕਿਉਂ ਕਰਦੇ ਹੋ ਫਿਰ?
ਸਾਨੂੰ ਕਦੋਂ ਫੜਾ ਕੇ ਗਏ?
ਮੈਨੂੰ ਕੀ ਆ, ਤੁਸੀਂ ਬੈਠੇ ਰਹੋ, ਮੇਰੇ ਸਾਲ ਸਾਲ ਲਿਆ ਕੇ ਦਿਓ।
ਤੇ ਤੂੰ ਕੱਲ ਮਿਲਿਆ ਨਹੀਂ ਸੀਗਾ?
ਸਾਲ ਸਾਨੂੰ 2025 ਹੈ।
ਮੈਨੇ ਯਾਰ ਤੁਹਾਨੂੰ ਮੈਂ ਫੜਾ ਕੇ ਗਿਆ ਸੀ ਜਾਂਦਾ ਹੋਇਆ, ਉਹ ਲਾਟੂ ਜੇ ਮੰਗਦਾ ਹੈ, ਲਾਟੂ ਜੇ ਜਿਹੜੇ ਤੁਸੀਂ ਕਹਿੰਦੇ ਦੋ ਚੱਕੀ ਫਿਰਦਾ।
ਪਹਿਲਾਂ ਤੂੰ ਇੱਟ ਲਾ, ਇੱਟ ਲਾ, ਤੂੰ ਮਿਣ ਕੇ ਗਿਆ ਸੀ ਕੱਲ।
ਮਿਣ ਕੇ ਤਾਂ ਗਿਆ ਸੀ ਇਹਦਾ, ਹੁਣ ਮੈਨੂੰ ਰਾਤ ਨੂੰ ਕੀ ਪਤਾ ਮਾੜੀ ਮੋਟੀ ਹਵਾ ਨਾਲ ਹਿੱਲ ਜਾਂਦੀ ਹੈ। ਮੈਂ ਹੁਣ ਸਾਲ ਚ ਕਰ ਲੂੰਗਾ, ਤੁਸੀਂ ਲਿਆਓ ਉਹ, ਆਪਾਂ ਲਾਉਣੇ ਆ।
ਸਾਲ ਭਾਈ ਸਾਡੇ ਕੋਲ ਤਾਂ ਹੈ ਨਹੀਂ।
ਲੈ ਯਾਰ, ਐ ਤਾਂ
ਸਾਲ ਜੋ 2025 ਚੱਲੀ ਜਾਂਦਾ।
ਆਹੋ,
ਸਾਲ 2025 ਨਹੀਂ, ਉਹ ਲਾਟੂ ਜੇ ਕਹਿੰਦਾ 2000 ਦਾ ਇੱਕ ਹੈ, ਮੈਂ ਦਿਹਾੜੀ ਚੋਂ ਕੱਟੂਗਾ।
2000 ਦਿਹਾੜੀ ਚੋਂ ਕੱਟ ਲਈ ਯਾਰ, 2025 ਚੱਲਦਾ, ਸਾਡੇ ਕੋਲ ਤਾਂ ਕੁਛ ਨਹੀਂ।
ਲੈ ਯਾਰ, 2025 ਦੇ ਫੇਰ ਆ ਜਾਣੇ ਤੁਸੀਂ, ਸਾਲ ਤਾਂ ਮੈਨੂੰ ਵੀ ਪਤਾ ਹੈ।
ਇੱਟ ਲਾਉਣੀ ਹੈ ਲਾ ਦੇਣੀ ਹੈ, ਤੇਸੀ ਜੀ ਵੀ ਲੈ ਜਾਣਾ।
ਤੇਸੀ ਕੀ ਹੈ ਫਿਰ ਫੜਾ ਦਿਓ, ਮੈਂ ਤਾਂ ਵਿੰਗੀਆਂ ਟੇਢੀਆਂ ਲਾ ਦੇਣਾ। ਲੈ ਫੜਾਓ ਇੱਟਾਂ, ਲੈ ਫੜਾਓ।
ਲਾ ਯਾਰ ਦਾਦਾ, ਆਹੀ ਚੱਕ ਲਾ ਪਈ, ਫੜ ਜਾ।
ਆ ਚੱਕ ਲੈ।
ਲੈ ਹੁਣ ਦੇਖੀ, ਇਹ ਐ ਬਿਨ ਸਾਲ ਤੋਂ ਐ ਜਾਊਗੀ ਇਹ।
ਐਂ ਕਿਉਂ ਲੱਗੂਗੀ?
ਅੱਛਾ, ਇਹ ਆ ਲੈ ਫਿਰ।
ਆ ਅੱਖਾਂ ਤਾਂ ਨਹੀਂ ਫੁੱਟੀਆਂ ਤੇਰੀਆਂ, ਐਂ ਲਾ।
ਐ ਨਹੀਂ, ਹੁਣ ਮੇਰੀ ਗੱਲ, ਜੇ ਹੁਣ ਸਾਲ ਹੁੰਦਾ ਤੂੰ ਵੀ ਪਿੱਛੇ ਕਰਤੀ, ਜੇ ਹੁਣ ਸਾਲ ਹੁੰਦਾ ਜਮਾਂ ਲੱਗ ਜਾਂਦੀ।
ਐਵੇਂ ਕਰਤੀ ਪਿੱਛੇ।
ਹੁਣ ਜੇ ਮੈਂ ਲਾਉਂਗਾ ਵੇਖ, ਤੂੰ ਤਾਂ ਐ ਸਿੱਧੀ ਲਾਤੀ, ਪਰ ਜਿਹੜੀ ਸਾਡੀ ਆਦਤ ਹੈ ਇਧਰ ਓਏ ਸਿਰ ਚ ਨੰਬਰ ਵਾਲੀ, ਸਾਡੀ ਆਦਤ ਹੈ ਜਿਹੜੀ ਇਹ ਐਂ ਕਰਕੇ ਲਾਉਣ ਦੀ ਹੈ। ਜਦੋਂ ਹੁਣ ਐਂ ਕਰਕੇ ਲਈ, ਲੈ ਫੇਰ ਟੇਢੀ ਆ ਗਈ।
ਟੇਢੀ ਕਿਵੇਂ ਆਊਗੀ?
ਐ ਨਹੀਂ, ਐ ਮੇਰੇ ਵਾਂਗੂ ਘਕਾ ਕੇ ਆ ਐਂ ਕਰਕੇ ਲਾਉਣੇ ਅਸੀਂ, ਐਂ ਕਰਕੇ ਲਾ
ਐ ਸਲੂਟ ਲਾ। ਲੈ ਲੈ,
ਤੇ ਸਟਾਈਲ ਜੇ ਮਾਰਨ ਦਾ।
ਐ। ਹਾਂ, ਇਧਰਲੇ ਪਾਸੇ ਆ, ਇਧਰਲੇ ਪਾਸੇ ਕਿੱਥੇ ਸਿੱਧੀ ਆ ਗਈ?
ਆ ਲੈ ਸਿੱਧੀ ਹੈ। ਆ ਲੈ, ਆ ਵੇਖ, ਆ ਵੇਖ।
ਇਧਰਲੇ ਪਾਸੇ ਆ, ਇੱਥੇ ਖੜ, ਇਹ ਇੱਥੇ ਖੜ ਖੜ। ਸਾਲ ਚ ਆਉਂਦੀ ਨਹੀਂ, ਘਕਾ ਕੇ ਲਾਈ, ਘਕਾ ਕੇ ਲਾਈ।
ਉਹ ਬਾਈ ਤੂੰ ਤਾਂ ਲਾਉਂਦੇ ਨਹੀਂ, ਛੱਡ ਪਰੇ ਯਾਰ।
ਲੈ
ਤੂੰ ਤਾਂ ਲਹੂ ਵੀ ਲੈ, ਨਾ ਰੋਟੀਆਂ ਖਵਾਈ ਜਾ, ਨਾ 800 ਦਿਹਾੜੀ ਦਾ ਦੇਈ ਜਾ। ਤੇਰੇ ਵਰਗਾ ਬੇਸ਼ਰਮ ਆਦਮੀ ਨਹੀਂ ਦੇਖਣਾ ਸੀ ਮਿਸਤਰੀ।
ਨਹੀਂ, ਬੇਸ਼ਰਮ ਨਹੀਂ, ਫਿਰ ਸਾਲ ਚ ਤਾਂ ਕਰਨੀ ਪਊ। ਤੁਸੀਂ ਤਾਂ ਇੱਟਾਂ ਐਂ ਚੜ੍ਹਦੇ ਆਏ ਤਾਂ ਤੁਸੀਂ ਫਿਰ ਲੜਾਈ ਪਾਉਣ ਵਾਲੀ ਗੱਲ ਕਰਦੇ ਆ।
ਲੜਾਈ ਤੂੰ ਤਾਂ 2 ਸਾਲ ਨਹੀਂ ਪਾਉਂਦਾ ਫਿਰ।
ਫਿਰ ਤੂੰ ਇੱਟ ਤਾਂ ਲਾਇਆ ਕਰ।
2 ਸਾਲ ਤੁਸੀਂ ਮੇਰੇ ਇੱਟ ਤਾਂ ਲਾਊਂਗਾ, ਪਹਿਲਾਂ ਮੈਂ ਤੁਹਾਤੋਂ ਮੇਰੇ ਸਾਲ ਮੰਗੇ, ਤੁਸੀਂ ਸਾਲ ਲੁਕੋ ਤੇ
2 ਮਹੀਨੇ ਦੇਖੀ
ਸਾਲ 2025 ਹੈ ਯਾਰ,
ਯਾਰ। ਲਓ, ਤੁਸੀਂ ਤਾਂ 2025 ਦੇ ਚੜ੍ਹ ਕੇ ਆ ਜਾਂਦੇ ਹੋ। ਤੁਹਾਨੂੰ ਮੈਂ ਉਹ ਮੰਗਿਆ ਲਾਟੂ ਜੇ ਜਿਹਦੇ ਨਾਲ ਮਿਣਦੇ ਹੁੰਨੇ ਆਪਾਂ।
ਸਾਨੂੰ ਨਹੀਂ ਪਤਾ।
ਪੌੜੀਆਂ ਹੈਗੀਆਂ 2025 ਤੇ ਚੜ੍ਹਨ ਦੀਆਂ।
ਉਹ ਉਹਦਾ ਬੋਸਤੀ ਦੇ ਪਾਈਆਂ ਹੁੰਦੀਆਂ ਲਾਠੀਆਂ,
ਚੱਲ ਤੂੰ, ਮੈਂ ਤਾਂ ਐਂ ਲਾ ਦਿੰਦਾ। ਲੈ ਇੱਟ ਫੜਾ, ਲੈ ਫੜਾ ਇੱਟ, ਫੜਾ ਇੱਟ।
ਅਸੀਂ ਤਾਂ ਵੀ ਫੜਾਉਂਦੇ ਨਹੀਂ,
ਲੈ ਫਿਰ ਇੱਟ ਤਾਂ ਹੁਣ ਫੜਾਉਂਗੇ, ਇੱਟ ਤਾਂ ਨਾ ਮੈਂ ਚੱਕੂਗਾ
ਲਾਉਂਦਾ ਤਾਂ ਹੈ ਨਹੀਂ।
ਲਾ, ਓਹੋ, ਸਾਡੇ ਉੱਤੇ ਮਾਰੇ।
ਤੂੰ ਸਾਡੇ ਊਂ ਪੈਰ ਭੰਨੇਗਾ ਯਾਰ, ਇਹ ਜੱਕਾ ਕਮਲੇ ਮਿਸਤਰੀ ਨਾਲ ਵਾਹ ਪਿਆ ਭੈਣ ਚੋ ਬੇਦਮਾਕੇ ਨਾਲ।
ਪੈਰ ਹੁਣ। ਫਿਰ ਮਿਸਤਰੀ ਤਾਂ ਬਈ ਦੋ ਤਿੰਨ ਵਾਰੀ ਤਾਂ ਇੱਟ ਭੜਕਾਉਂਦਾ ਹੁੰਦਾ।
ਅਸੀਂ ਤਾਂ ਬਾਬਾ ਗੁਰੂ ਤੇਥੋਂ ਡੱਕੇ, ਅਸੀਂ ਤਾਂ ਹੋਰ ਲਾ ਲਾਂਗੇ, ਜਾ ਵਗ ਜਾ।
ਹੋਰ ਕੀ ਲਾ ਲਾਂਗੇ? ਐਂ ਤਾਂ ਫਿਰ ਮੇਰੇ ਤਾਂ ਤੁਹਾਡੇ ਕੰਨੀ ਪੈਸੇ ਰਹਿੰਦੇ ਆ, ਦਿਓ ਫਿਰ ਮੇਰੇ।
ਤੇ ਤੂੰ ਕੀਤਾ ਕੀ ਐ?
ਤੈਨੂੰ ਕੀਤਾ ਕੀ ਹੈ ਤੂੰ?
ਕੀਤਾ ਕਿਉਂ ਨਹੀਂ ਆ? ਹੁਣ ਨਿਉਆਂ ਤੱਕ ਲਿਆਤੀ, ਘੱਟੋ ਘੱਟ 25 ਦਿਨ ਹੀ ਲਾਏ ਆ ਨਿਉਆਂ ਤੇ, ਕਿੰਨੇ ਕੁ ਬਾਹਲੇ ਲਾਤੇ ਮੈਂ?
ਤੈਨੂੰ
25 ਦਿਨ ਦੇ 3 ਮਹੀਨੇ ਲਾ ਦੇ।
80,000 ਰੁਪਈਆ ਤਾਂ ਤੂੰ ਪਹਿਲਾਂ ਲੈ ਗਿਆ,
ਨਹੀਂ ਨਹੀਂ, 25 ਦਿਨ ਹੀ ਲਾਏ ਆ ਇਕੱਲੇ ਬੰਦੇ ਨੇ ਯਾਰ, 25 ਦਿਨਾਂ 'ਚ ਨਿਉਆਂ ਘਰ ਤੱਕ ਥੋੜੀਆਂ ਥੋੜੀਆਂ।
80,000 ਤਾਂ ਤੂੰ ਪਹਿਲਾਂ ਲੈ ਗਿਆ, ਹਜੇ ਹੋਰ ਭਾਲਦਾ। ਬਈ ਬਾਬਾ ਗੁਰੂ ਹੱਥ ਬੰਨੇ, ਜਾ ਵਗ ਜਾ, ਅਸੀਂ ਤਾਂ ਹੋਰ ਲਾ ਲਾ।
ਨਹੀਂ, ਮੈਂ ਤਾਂ ਬਈ ਮੈਂ ਤਾਂ ਕੰਮ ਕਰੂੰਗਾ, ਮੈਂ ਕੰਮ ਸ਼ੌਂਕ ਨਾਲ ਕਰਦਾ ਯਾਰ। ਤੁਸੀਂ ਵੀ ਅੱਧੇ ਤਾਂ ਮੇਰੇ ਸੰਦ ਲੁਕੋ ਤੇ।
ਆ ਫੜ ਤੇਰੀ ਤੇਸ, ਆ ਫੜ ਤੇਰੀ ਤੇਸੀ, ਚੱਲ।
ਮੇਰੇ ਕੋਲ ਤਾਂ ਜਿੱਦੇ ਮੈਂ ਆਇਆ ਸੀਗਾ ਨਾ, ਕਿੰਨੇ ਸੰਦ ਸੀ?
ਜਾ ਇਹਨੂੰ ਐਂ ਕਰ, ਐਂ ਕਰ ਯਾਰ, ਇੱਟ ਫੜ, ਇਹਨੂੰ ਕੱਢ ਬਾਹਰ।
ਕਲੀ ਕਰੰਡੀ ਤੇ ਸੀ ਇਹ।
ਇਹੋ ਜਿਹੇ ਮਿਸਤਰੀ ਤੋਂ ਕੀ ਲੈਣਾ, ਜਾ
ਤੇ ਇਹ ਤਾਂ ਤੁਸੀਂ ਧੱਕਾ ਕਰਦੇ ਹੋ ਯਾਰ।
ਜਾ ਆਪਦੇ ਘਰ ਨੂੰ ਜਾ, ਭੱਜ ਜਾ, ਲਾ ਧੱਕਾ ਮਗਰੋਂ। ਆ ਲੈ ਜਾ ਆਪਦੀ ਦੇਸੀ।